ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। anmol vichar ਚੈਨਲ ਵਿੱਚ ਆਪ ਸਭ ਦਾ ਸਵਾਗਤ ਹੈ। ਆਪਣੀ ਅੱਜ ਦੀ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਆਪ ਜੀ ਦੇ ਚਰਨਾਂ ਦੇ ਵਿੱਚ ਬੇਨਤੀ ਆ ਕਿ ਜੇਕਰ ਇਹ ਵੀਡੀਓ ਤੁਹਾਡੇ ਤੱਕ ਆ ਗਈ ਆ, ਤੁਸੀਂ ਸੁਣਨੀ ਸ਼ੁਰੂ ਕਰ ਦਿੱਤੀ ਆ, ਤਾਂ ਕਿਰਪਾ ਕਰਕੇ ਅੱਜ ਦੀ ਇਸ ਵੀਡੀਓ ਨੂੰ ਪੂਰਾ ਜ਼ਰੂਰ ਸੁਣਿਓ ਜੀ ਅਤੇ ਵੱਧ ਤੋਂ ਵੱਧ ਸ਼ੇਅਰ ਕਰਨਾ, ਤਾਂ ਜੋ ਇਹ ਮੈਸੇਜ ਹੋਰ ਵੀ ਭੈਣ ਭਰਾਵਾਂ ਤੱਕ ਪਹੁੰਚ ਸਕੇ, ਉਹ ਵੀ ਆਪਣੀ ਜ਼ਿੰਦਗੀ ਦੇ ਵਿੱਚ ਦੁਆਵਾਂ ਅਸੀਸਾਂ ਖੱਟ ਸਕਣ। ਕਿਉਂਕਿ ਸਾਡੇ ਬਜ਼ੁਰਗ, ਸਾਡੇ ਕਮਾਈ ਵਾਲੇ ਸੰਤ ਮਹਾਂਪੁਰਖ ਜੀ ਹਮੇਸ਼ਾ ਸਾਨੂੰ ਇੱਕ ਗੱਲ ਸਮਝਾਉਂਦੇ ਆ ਕਿ ਸਾਡੀ ਜ਼ਿੰਦਗੀ ਦੇ ਵਿੱਚ ਕਮਾਈਆਂ ਹੋਈਆਂ ਦੁਆਵਾਂ ਅਸੀਸਾਂ ਸਾਡੇ ਬਹੁਤ ਕੰਮ ਆਉਂਦੀਆਂ ਨੇ। ਜਿੱਥੇ ਧਨ ਦੌਲਤ ਸ਼ੋਹਰਤ ਕੰਮ ਨਹੀਂ ਕਰਦੀ, ਜਿੱਥੇ ਉੱਚਾ ਅਹੁਦਾ ਰੁਤਬਾ ਕੰਮ ਨਹੀਂ ਕਰਦਾ, ਉੱਥੇ ਵੀ ਇਹ ਦੁਆਵਾਂ ਅਸੀਸਾਂ ਕੰਮ ਕਰ ਜਾਂਦੀਆਂ ਨੇ। ਤਾਂ ਜਿੱਥੇ ਵੀ ਇਹ ਦੁਆਵਾਂ ਅਸੀਸਾਂ ਖੱਟਣ ਦਾ ਮੌਕਾ ਮਿਲੇ ਨਾ, ਉਹ ਮੌਕਾ ਹੱਥੋਂ ਨਹੀਂ ਜਾਣ ਦੇਣਾ ਚਾਹੀਦਾ। ਤਾਂ ਇਸ ਕਰਕੇ ਆਪ ਜੀ ਦੇ ਚਰਨਾਂ ਦੇ ਵਿੱਚ ਬੇਨਤੀ ਹੈ ਕਿ ਵੀਡੀਓ ਨੂੰ ਪੂਰਾ ਸੁਣਿਓ ਜੀ ਅਤੇ ਵੱਧ ਤੋਂ ਵੱਧ ਸ਼ੇਅਰ ਕਰਨਾ, ਤਾਂ ਜੋ ਇਹ ਭਲਾ ਕੰਮ ਕਰਕੇ ਆਪਾਂ ਆਪਣੀ ਜ਼ਿੰਦਗੀ ਵਿੱਚ ਦੁਆਵਾਂ ਅਸੀਸਾਂ ਖੱਟ ਸਕੀਏ, ਕਮਾ ਸਕੀਏ। ਸਿਆਣੇ ਕਹਿੰਦੇ ਕਿਸੇ ਬੇਜ਼ਬਾਨੇ ਦੇ ਧੁਰ ਅੰਦਰੋਂ ਨਿਕਲੀ ਹੋਈ ਸਾਡੇ ਲਈ ਅਸੀਸ ਦੁਆ ਸਾਡੇ ਪਤਾ ਨਹੀਂ ਕਿੰਨੇ ਵਿਗੜੇ ਕੰਮ ਸਵਾਰ ਸਕਦੀ ਹੈ। ਕਿਸੇ ਬੇਸਹਾਰਾ ਦਾ ਜੇ ਸਹਾਰਾ ਬਣੀਏ, ਉਹਦੇ ਧੁਰ ਅੰਦਰੋਂ ਸਾਡੇ ਲਈ ਪਤਾ ਨਹੀਂ ਕਿੰਨੀਆਂ ਦੁਆਵਾਂ ਅਸੀਸਾਂ ਨਿਕਲਦੀਆਂ ਨੇ ਅਤੇ ਉਹ ਦੁਆਵਾਂ ਅਸੀਸਾਂ ਸਾਨੂੰ ਤਾਰ ਦਿੰਦੀਆਂ ਨੇ, ਡੁੱਬਦੇ ਬੇੜੇ ਨੂੰ ਵੀ ਪਾਰ ਲੰਘਾ ਦਿੰਦੀਆਂ ਨੇ। ਇਸ ਕਰਕੇ ਦੁਆਵਾਂ ਅਸੀਸਾਂ ਕਮਾਉਣ ਦਾ ਜਿੱਥੇ ਵੀ ਮੌਕਾ ਮਿਲੇ ਨਾ, ਇਹ ਮੌਕਾ ਹੱਥੋਂ ਨਹੀਂ ਜਾਣ ਦੇਣਾ ਚਾਹੀਦਾ, ਕਿਉਂਕਿ ਇਹੀ ਅਸਲ ਕਮਾਈ ਆ। ਇਸੇ ਕਮਾਈ ਨੇ ਹੀ ਸਾਡੇ ਨਾਲ ਨਿਭਣਾ ਏ। ਤਾਂ ਇਸ ਕਰਕੇ ਧਨ ਦੌਲਤ ਕਮਾਉਣ ਦੇ ਨਾਲ ਨਾਲ ਨੇਕ ਕੰਮ ਵੀ ਕਰਨੇ ਆ, ਇਹ ਨੇਕ ਕਮਾਈ ਵੀ ਕਰਨੀ ਆ। ਜਿਵੇਂ ਜਿਵੇਂ ਸਾਡੀ ਨੇਕ ਕਮਾਈ ਦੇ ਵਿੱਚ ਵਾਧਾ ਹੋਵੇਗਾ, ਉਵੇਂ ਉਵੇਂ ਅਸੀਂ ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਚਰਨਾਂ ਦੇ ਨੇੜੇ ਹੋਵਾਂਗੇ, ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਮਿਹਰ ਕਿਰਪਾ ਸਾਡੇ ਉੱਤੇ ਹੋਵੇਗੀ। ਤੇ ਇਹ ਨੇਕ ਕਮਾਈ ਕਿਹੜੀ ਆ? ਤਾਂ ਇੱਥੇ ਮਹਾਂਪੁਰਖ ਜੀ ਸਮਝਾਉਂਦੇ ਹੋਏ ਕਹਿੰਦੇ ਨੇ ਕਿ ਭਾਈ ਸਾਡੀ ਨੇਕ ਕਮਾਈ ਆ ਸਾਡੇ ਵੱਲੋਂ ਕੀਤੀ ਹੋਈ ਭਜਨ ਬੰਦਗੀ ਅਤੇ ਸਾਡੇ ਵੱਲੋਂ ਕੀਤੀ ਹੋਈ ਹੱਥੀਂ ਸੇਵਾ। ਜਦੋਂ ਅਸੀਂ ਇਹਨਾਂ ਹੱਥਾਂ ਦੇ ਨਾਲ ਸੇਵਾ ਕਰਦੇ ਹਾਂ, ਕਿਸੇ ਬੇਸਹਾਰੇ ਦਾ ਸਹਾਰਾ ਬਣਦੇ ਹਾਂ, ਜਦੋਂ ਕਿਸੇ ਦੁਖੀ ਬੰਦੇ ਦਾ ਅਸੀਂ ਦਰਦ ਵੰਡਾਉਂਦੇ ਹਾਂ, ਕਿਸੇ ਦੀ ਮਦਦ ਕਰਦੇ ਹਾਂ, ਅਤੇ ਇਹ ਬੇਸਹਾਰਾ ਦਰਦ ਦੇ ਵਿੱਚ ਕੋਈ ਵੀ ਹੋ ਸਕਦਾ ਏ, ਜ਼ਰੂਰੀ ਨਹੀਂ ਵੀ ਇਕੱਲਾ ਮਨੁੱਖ ਹੀ, ਇਹ ਜੀਵ ਜੰਤੂ ਪੰਛੀ ਜਾਨਵਰ ਵੀ ਇਹਨਾਂ ਦੇ ਵਿੱਚ ਆਉਂਦੇ ਆ। ਭਾਵ ਕਿ ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਬਣਾਏ ਹੋਏ ਸਭ ਜੀਆਂ ਦੇ ਵਿੱਚੋਂ ਕੋਈ ਵੀ ਦੁੱਖ ਦੇ ਵਿੱਚ ਆ, ਦਰਦ ਦੇ ਵਿੱਚ ਆ, ਕਿਸੇ ਨੂੰ ਸਾਡੀ ਲੋੜ ਆ, ਅਸੀਂ ਉਹਦੀ ਮਦਦ ਕਰ ਸਕਦੇ ਹਾਂ। ਜੇ ਸਾਨੂੰ ਸਤਿਗੁਰ ਸੱਚੇ ਪਾਤਸ਼ਾਹ ਨੇ ਉਹਦੀ ਮਦਦ ਕਰਨ ਦੇ ਯੋਗ ਬਣਾਇਆ ਹੈ ਨਾ, ਤਾਂ ਸਾਨੂੰ ਜਰਾ ਵੀ ਸੋਚ ਵਿਚਾਰ ਨਹੀਂ ਕਰਨੀ ਚਾਹੀਦੀ, ਉਹਦੇ ਮਦਦਗਾਰ ਬਣੋ।
ਇਸ ਤਰ੍ਹਾਂ ਜਦੋਂ ਅਸੀਂ ਕਿਸੇ ਦੀ ਮਦਦ ਕਰਦੇ ਹਾਂ, ਕਿਸੇ ਦਾ ਭਲਾ ਕਰਦੇ ਹਾਂ, ਤਾਂ ਸਾਡੇ ਉੱਤੇ ਬਹੁਤ ਕਿਰਪਾ ਹੁੰਦੀ ਆ। ਇੱਕ ਤਾਂ ਵਾਹਿਗੁਰੂ ਅਕਾਲ ਪੁਰਖ ਜੀ ਕਿੰਨੇ ਖੁਸ਼ ਹੁੰਦੇ ਨੇ ਕਿ ਮੇਰਾ ਇਹ ਬੱਚਾ ਮੇਰੀ ਦਿੱਤੀ ਹੋਈ ਸਿੱਖਿਆ ਦੇ ਅਨੁਸਾਰ ਚੱਲ ਰਿਹਾ ਹੈ, ਸਰਬੱਤ ਦਾ ਭਲਾ ਕਰ ਰਿਹਾ ਹੈ। ਸਤਿਗੁਰ ਸੱਚੇ ਪਾਤਸ਼ਾਹ ਬੜੇ ਮਿਹਰਬਾਨ ਹੁੰਦੇ ਨੇ। ਦੂਸਰਾ, ਜਿਸ ਵੀ ਜੀਅ ਦੀ ਅਸੀਂ ਮਦਦ ਕਰਦੇ ਹਾਂ ਤਾਂ ਉਹਦੇ ਧੁਰ ਅੰਦਰੋਂ ਸਾਡੇ ਲਈ ਦੁਆਵਾਂ ਅਸੀਸਾਂ ਨਿਕਲਦੀਆਂ ਨੇ। ਜਿਵੇਂ ਇਹ ਪੰਛੀ ਆ, ਜਾਨਵਰ ਆ, ਇਹ ਮੂੰਹੋਂ ਬੋਲ ਕੇ ਸਾਨੂੰ ਕੁਝ ਨਹੀਂ ਦੱਸ ਸਕਦੇ, ਪਰ ਸਮਝਦੇ ਸਭ ਕੁਝ ਆ। ਜਦੋਂ ਅਸੀਂ ਇਹਨਾਂ ਦੀ ਮਦਦ ਕਰਦੇ ਆ, ਇਹਨਾਂ ਇਹਨਾਂ ਦਾ ਭਲਾ ਕਰਦੇ ਆ ਨਾ, ਸੱਚ ਕਰਕੇ ਜਾਣਿਓ ਇਹ ਸਾਨੂੰ ਬਹੁਤ ਦੁਆਵਾਂ, ਬਹੁਤ ਅਸੀਸਾਂ ਦਿੰਦੇ ਨੇ। ਸਿਆਣੇ ਕਹਿੰਦੇ ਇਹ ਪਸ਼ੂ ਪੰਛੀ ਜਾਨਵਰ ਜਿਸ ਘਰ ਦਾ ਵੀ ਖਾਂਦੇ ਨੇ ਨਾ, ਉਸ ਘਰ ਦੀ ਸੁੱਖ ਮੰਗਦੇ ਨੇ। ਕਿਸੇ ਘਰ ਦੇ ਵਿੱਚੋਂ ਇੱਕ ਦਾਣਾ ਵੀ ਚੁਗ ਲੈਣ, ਉਹਦੇ ਬਦਲੇ ਵੀ ਉਸ ਘਰ ਪਰਿਵਾਰ ਨੂੰ ਪਤਾ ਨਹੀਂ ਕਿੰਨੀਆਂ ਦੁਆਵਾਂ ਅਸੀਸਾਂ ਦੇ ਕੇ ਜਾਂਦੇ ਨੇ। ਵਾਹਿਗੁਰੂ ਜੀ ਦੇ ਅੱਗੇ ਅਰਦਾਸਾਂ ਬੇਨਤੀਆਂ ਕਰਦੇ ਨੇ ਵੀ ਪਰਮਾਤਮਾ ਇਹਨਾਂ ਦੇ ਉੱਤੇ ਆਪਣੀ ਮਿਹਰ ਕਿਰਪਾ ਬਣਾਈ ਰੱਖਿਓ, ਇਹਨਾਂ ਦੇ ਘਰ ਦੇ ਵਿੱਚ ਰਿਜ਼ਕ ਵਿੱਚ ਵਾਧਾ ਪਾਇਓ ਜੇ, ਤਾਂ ਜੋ ਇਹ ਇਸੇ ਤਰ੍ਹਾਂ ਹੀ ਦੀਨ ਦੁਖੀਆਂ ਦਾ, ਜੀਵ ਜੰਤੂਆਂ ਦਾ ਭਲਾ ਕਰਦੇ ਰਹਿਣ। ਤਾਂ ਫਿਰ ਆਪ ਸੋਚੋ। ਅਤੇ ਤੀਸਰਾ, ਜਦੋਂ ਆਪਾਂ ਕਿਸੇ ਦੀ ਵੀ ਮਦਦ ਕਰਦੇ ਹਾਂ, ਕਿਸੇ ਮਨੁੱਖ ਦੀ, ਜੀਵ ਜੰਤੂ ਦੀ, ਅਸੀਂ ਹੱਥੀਂ ਸੇਵਾ ਕਰਦੇ ਹਾਂ ਜਾਂ ਸੱਚੇ ਮਨ ਦੇ ਨਾਲ ਕਿਸੇ ਦੀ ਮਦਦ ਕਰਦੇ ਹਾਂ, ਤਾਂ ਸਾਡੇ ਵੱਲੋਂ ਕੀਤੀ ਹੋਈ ਸੇਵਾ, ਸਾਡੇ ਵੱਲੋਂ ਕੀਤੀ ਹੋਈ ਮਦਦ ਕਿਸੇ ਨਾ ਕਿਸੇ ਰੂਪ ਦੇ ਵਿੱਚ ਸਾਡੇ ਸਾਹਮਣੇ ਜ਼ਰੂਰ ਆਉਂਦੀ ਆ। ਸਾਨੂੰ ਉਦੋਂ ਪਤਾ ਲੱਗਦਾ ਜਦੋਂ ਸਾਡੇ ਉੱਤੇ ਕੋਈ ਬਿਪਤਾ ਪੈ ਜਾਵੇ, ਅਸੀਂ ਕਿਸੇ ਔਖੀ ਘੜੀ ਦੇ ਵਿੱਚ ਹੋਈਏ, ਫਿਰ ਸਾਡੀ ਨੇਕ ਕਮਾਈ, ਨੇਕ ਕੰਮ ਸਾਡੇ ਸਾਹਮਣੇ ਆਉਂਦੇ ਨੇ, ਕਮਾਈਆਂ ਹੋਈਆਂ ਦੁਆਵਾਂ ਅਸੀਸਾਂ ਸਾਡੇ ਕੰਮ ਆਉਂਦੀਆਂ ਨੇ। ਫਿਰ ਪਤਾ ਲੱਗਦਾ ਵੀ ਜ਼ਿੰਦਗੀ ਦੇ ਵਿੱਚ ਪੈਸੇ ਦੇ ਨਾਲ ਨਾਲ ਦੁਆਵਾਂ ਅਸੀਸਾਂ ਕਮਾਉਣੀਆਂ ਵੀ ਸਾਡੇ ਲਈ ਕਿੰਨੀਆਂ ਜ਼ਰੂਰੀ ਨੇ। ਤਾਂ ਇਸ ਕਰਕੇ ਕੀ ਕਰਨਾ ਹੈ ਵੀ ਜਿੱਥੇ ਵੀ ਅਸੀਂ ਕਿਸੇ ਦੀ ਮਦਦ ਕਰ ਸਕਦੇ ਹਾਂ, ਜੇ ਵਾਹਿਗੁਰੂ ਜੀ ਨੇ ਸਾਨੂੰ ਕਿਸੇ ਦੀ ਮਦਦ ਕਰਨ ਦੇ ਯੋਗ ਬਣਾਇਆ ਹੈ ਤਾਂ ਜ਼ਰੂਰ ਕਰੋ, ਕਿ ਸਾਡੇ ਵੱਲੋਂ ਕੀਤੀ ਹੋਈ ਇਹ ਮਦਦ, ਭਲਾ ਕੰਮ ਪਤਾ ਨਹੀਂ ਕਿਹੜੇ ਰੂਪ ਦੇ ਵਿੱਚ ਸਾਡੇ ਸਾਹਮਣੇ ਆ ਜਾਵੇ। ਸਾਡੇ ਵੱਲੋਂ ਕਿਸੇ ਦੀ ਕੀਤੀ ਹੋਈ ਮਦਦ ਜਾਂ ਸਾਡੇ ਹੱਥੀਂ ਕੀਤੀ ਹੋਈ ਸੇਵਾ ਕਿੰਜ ਸਾਡੇ ਭਾਗ ਲੇਖ ਬਦਲ ਸਕਦੀ ਆ, ਇਹ ਇੱਕ ਨਿੱਕੀ ਜਿਹੀ ਕਹਾਣੀ ਦੇ ਰਾਹੀਂ ਆਪਾਂ ਸਮਝਣ ਦੀ ਕੋਸ਼ਿਸ਼ ਕਰਾਂਗੇ। ਕਹਾਣੀ ਭਾਵੇਂ ਕਾਲਪਨਿਕ ਆ, ਪਰ ਕਹਾਣੀ ਦੀ ਸਿੱਖਿਆ ਬਹੁਤ ਵੱਡੀ ਆ। ਇਸ ਕਰਕੇ ਤੁਸੀਂ ਕਹਾਣੀ ਦੀਆਂ ਘਟਨਾਵਾਂ ਜਾਂ ਪਾਤਰਾਂ ਵੱਲ ਨਾ ਜਾਇਓ, ਕਹਾਣੀ ਦੀ ਸਿੱਖਿਆ ਵੱਲ ਜਾਣਾ ਹੈ। ਬਜ਼ੁਰਗਾਂ ਦੇ ਪਾਸੋਂ ਬਚਪਨ ਦੇ ਵਿੱਚ ਸੁਣੀ ਹੋਈ ਕਹਾਣੀ ਆਪਾਂ ਆਪ ਜੀ ਦੇ ਨਾਲ ਸਾਂਝੀ ਕਰਾਂਗੇ। ਕਹਿੰਦੇ ਨਾ, ਬੜੇ ਪੁਰਾਣੇ ਸਮੇਂ ਦੀ ਗੱਲ ਆ ਕਿ ਇੱਕ ਪਿੰਡ ਦੇ ਵਿੱਚ ਇੱਕ ਮਨੁੱਖ ਰਹਿੰਦਾ ਸੀ। ਉਸ ਮਨੁੱਖ ਦੇ ਤਿੰਨ ਪੁੱਤਰ ਸਨ। ਕਹਿੰਦੇ ਤਿੰਨਾਂ ਪੁੱਤਰਾਂ ਦਾ ਪਾਲਣ ਪੋਸ਼ਣ ਉਹਨੇ ਖੁਦ ਹੀ ਕੀਤਾ, ਕਿਉਂਕਿ ਬੱਚੇ ਛੋਟੇ ਸਨ ਜਦੋਂ ਉਸ ਦੀ ਪਤਨੀ ਅਕਾਲ ਚਲਾਣਾ ਕਰ ਗਈ।
ਤਾਂ ਇਸ ਕਰਕੇ ਆਪਣੇ ਬੱਚਿਆਂ ਨੂੰ ਮਾਂ ਪਿਓ ਦੋਵਾਂ ਦਾ ਪਿਆਰ ਦਿੱਤਾ, ਬੱਚਿਆਂ ਦਾ ਚੰਗਾ ਪਾਲਣ ਪੋਸ਼ਣ ਕੀਤਾ ਅਤੇ ਨਾਲ ਨਾਲ ਚੰਗੇ ਸੰਸਕਾਰ ਵੀ ਦਿੱਤੇ। ਕਹਿੰਦੇ ਉਹ ਮਨੁੱਖ ਨੇ ਜਦੋਂ ਸ਼ਾਮ ਨੂੰ ਆਪਣਾ ਕੰਮ ਕਰਕੇ ਘਰ ਵਾਪਸ ਆਉਣਾ ਤਾਂ ਇਹਨਾਂ ਤਿੰਨਾਂ ਪੁੱਤਰਾਂ ਨੂੰ ਨਾਲ ਲੈ ਕੇ ਇੱਕ ਸੰਤ ਜੀ ਦੀ ਸੰਗਤ ਕਰਨੀ। ਉਹ ਸੰਤ ਜੀ ਸ਼ਾਮ ਨੂੰ ਕਥਾ ਵਿਚਾਰ ਕਰਦੇ ਸੀ, ਤਾਂ ਇਹ ਚਾਰੇ ਪਿਓ ਪੁੱਤਰ ਉਹ ਕਥਾ ਵਿਚਾਰ ਸੁਣ ਕੇ ਆਉਂਦੇ। ਸੰਤ ਜੀ ਹਮੇਸ਼ਾ ਭਜਨ ਬੰਦਗੀ ਬਾਰੇ ਸਮਝਾਉਂਦੇ, ਦਾਨ ਪੁੰਨ ਬਾਰੇ ਸਮਝਾਉਂਦੇ। ਕਹਿੰਦੇ ਉਸ ਮਨੁੱਖ ਦਾ ਜਿਹੜਾ ਸਭ ਤੋਂ ਛੋਟਾ ਪੁੱਤਰ ਸੀ ਨਾ, ਉਹਦੇ ਉੱਤੇ ਸੰਤ ਜੀ ਦੀਆਂ ਗੱਲਾਂ ਦਾ ਬਹੁਤ ਅਸਰ ਹੁੰਦਾ। ਇਸ ਕਰਕੇ ਉਹ ਹਮੇਸ਼ਾ ਹੀ ਬਜ਼ੁਰਗਾਂ ਦੀ ਸੇਵਾ ਕਰਦਾ, ਪਸ਼ੂ ਪੰਛੀਆਂ ਦੀ ਸੇਵਾ ਕਰਦਾ। ਜੇਕਰ ਕੋਈ ਪਸ਼ੂ ਪੰਛੀ ਜ਼ਖਮੀ ਹੁੰਦਾ, ਉਹਦਾ ਇਲਾਜ ਕਰਦਾ। ਜੇ ਕੋਈ ਭੁੱਖਾ ਪਿਆਸਾ ਹੁੰਦਾ, ਉਹਨਾਂ ਨੂੰ ਦਾਣਾ ਪਾਣੀ ਪਾਉਂਦਾ। ਜੇਕਰ ਕੋਈ ਸਾਧੂ ਸੰਤ ਫਕੀਰ ਮਿਲਦਾ, ਉਹਨੂੰ ਵੀ ਘਰ ਲਿਜਾ ਕੇ ਉਹਦੀ ਸੇਵਾ ਕਰਦਾ। ਭਾਵ ਕਿ ਉਹਦਾ ਰੋਜ਼ ਦਾ ਕੰਮ ਹੋ ਗਿਆ ਕਿ ਉਹਨੇ ਇਸੇ ਤਰ੍ਹਾਂ ਸੇਵਾ ਕਰਦੇ ਰਹਿਣਾ। ਇਸ ਗੱਲ ਤੋਂ ਇਹਦੇ ਪਿਤਾ ਜੀ ਅਤੇ ਇਹਦੇ ਭਰਾ ਬੜੇ ਪਰੇਸ਼ਾਨ ਰਹਿੰਦੇ ਵੀ ਇਹ ਘਰ ਦੇ ਕੰਮਾਂ ਵੱਲ ਤਾਂ ਘੱਟ ਧਿਆਨ ਦਿੰਦਾ ਹੈ, ਬਾਹਰ ਦੇ ਕੰਮਾਂ ਵੱਲ ਜ਼ਿਆਦਾ ਧਿਆਨ ਦਿੰਦਾ ਹੈ। ਇੱਕ ਦਿਨ ਪਿਤਾ ਜੀ ਨੇ ਤਿੰਨਾਂ ਪੁੱਤਰਾਂ ਨੂੰ ਆਪਣੇ ਕੋਲ ਬੁਲਾਇਆ ਅਤੇ ਤਿੰਨਾਂ ਨੂੰ ਕਿਹਾ ਵੀ ਹੁਣ ਤੁਸੀਂ ਕੰਮਕਾਰ ਕਰਨ ਦੇ ਯੋਗ ਹੋ ਗਏ ਹੋ, ਇਸ ਕਰਕੇ ਤੁਸੀਂ ਕੰਮ ਧੰਦਾ ਕਰਨਾ ਸ਼ੁਰੂ ਕਰੋ, ਪੈਸਾ ਕਮਾਉਣਾ ਸ਼ੁਰੂ ਕਰੋ, ਕਿਉਂਕਿ ਪੈਸਾ ਜ਼ਿੰਦਗੀ ਦੇ ਵਿੱਚ ਬਹੁਤ ਜ਼ਰੂਰੀ ਆ। ਤਾਂ ਕਹਿੰਦੇ ਇਹਨਾਂ ਤਿੰਨਾਂ ਪੁੱਤਰਾਂ ਨੇ ਕਿਹਾ ਵੀ ਠੀਕ ਹੈ ਪਿਤਾ ਜੀ, ਅਸੀਂ ਕੱਲ੍ਹ ਤੋਂ ਹੀ ਤੁਹਾਡੇ ਨਾਲ ਕੰਮ ਤੇ ਜਾਇਆ ਕਰਾਂਗੇ, ਪੈਸਾ ਕਮਾਇਆ ਕਰਾਂਗੇ। ਕਹਿੰਦੇ ਅਗਲੇ ਦਿਨ ਹੀ ਤਿੰਨੇ ਜਾਣੇ ਆਪਣੇ ਪਿਤਾ ਜੀ ਦੇ ਨਾਲ ਕੰਮ ਨੂੰ ਤੁਰ ਪਏ। ਕਹਿੰਦੇ ਹੁਣ ਸ਼ਾਮ ਨੂੰ ਜਦੋਂ ਚਾਰੇ ਜਾਣੇ ਕੰਮ ਕਰਕੇ ਘਰ ਵਾਪਸ ਆਇਆ ਕਰਨ ਤਾਂ ਦੋਵੇਂ ਪੁੱਤਰ ਆਪਣੀ ਜੋ ਵੀ ਕੀਤੀ ਹੋਈ ਕਮਾਈ ਉਹ ਆਪਣੇ ਪਿਤਾ ਜੀ ਨੂੰ ਦਿਆ ਕਰਨ ਕਿ ਪਿਤਾ ਜੀ, ਅਸੀਂ ਇੰਨੇ ਪੈਸੇ ਕਮਾਏ ਆ, ਆਹ ਕਮਾਈ ਕੀਤੀ ਆ, ਸਾਡੀ ਕਮਾਈ ਤੁਸੀਂ ਸਾਂਭ ਲਓ। ਕਹਿੰਦੇ ਇਹ ਛੋਟਾ ਪੁੱਤਰ ਉਹਨਾਂ ਦੇ ਨਾਲੋਂ ਅੱਧੇ ਪੈਸੇ ਪਿਤਾ ਜੀ ਨੂੰ ਦਿਆ ਕਰੇ ਅਤੇ ਨਾਲ ਇਹ ਕਹਿ ਦਿਆ ਕਰੇ ਕਿ ਪਿਤਾ ਜੀ, ਮੈਂ ਇੰਨੇ ਕੁ ਪੈਸੇ ਕਮਾਏ ਆ ਅਤੇ ਇੰਨੀਆਂ ਦੁਆਵਾਂ ਅਸੀਸਾਂ ਕਮਾਈਆਂ ਨੇ, ਕਿਉਂਕਿ ਅੱਧਾ ਦਿਨ ਕੰਮ ਕਰਦਾ ਸੀ, ਬਾਕੀ ਦਾ ਅੱਧਾ ਦਿਨ ਤਾਂ ਦੀਨ ਦੁਖੀਆਂ ਦੀ ਮਦਦ ਵਿੱਚ ਲਾ ਦਿੰਦਾ। ਕਹਿੰਦੇ ਇਸ ਗੱਲ ਤੋਂ ਪਿਤਾ ਜੀ ਬੜੇ ਪਰੇਸ਼ਾਨ ਹੁੰਦੇ, ਪਰ ਫਿਰ ਵੀ ਉਹਨਾਂ ਨੂੰ ਇਹ ਉਮੀਦ ਸੀ ਵੀ ਚਲੋ ਕੁਝ ਦਿਨਾਂ ਤੱਕ ਇਹਨੂੰ ਅਕਲ ਆ ਜਾਵੇਗੀ, ਇਹ ਸਹੀ ਤਰੀਕੇ ਦੇ ਨਾਲ ਕੰਮਕਾਰ ਕਰਨਾ ਸ਼ੁਰੂ ਕਰ ਦੇਵੇਗਾ। ਪਰ ਕਹਿੰਦੇ ਨਾ, ਇਹ ਤਾਂ ਦਿਨੋਂ ਦਿਨ ਸੇਵਾ ਵੱਲ ਧਿਆਨ ਜ਼ਿਆਦਾ ਦੇਣਾ ਸ਼ੁਰੂ ਕਰ ਦਿੱਤਾ। ਹੁਣ ਤਾਂ ਕਈ ਵਾਰ ਕੋਈ ਪੈਸਾ ਵੀ ਘਰ ਵਿੱਚ ਨਾ ਲੈ ਕੇ ਆਉਂਦਾ, ਬਸ ਪਿਤਾ ਜੀ ਨੂੰ ਇੰਨਾ ਹੀ ਦੱਸਦਾ ਕਿ ਮੈਂ ਅੱਜ ਇੰਨੀਆਂ ਦੁਆਵਾਂ ਅਸੀਸਾਂ ਖੱਟੀਆਂ ਨੇ। ਪਿਤਾ ਜੀ ਨੇ ਬਹੁਤ ਸਮਝਾਉਣਾ ਕਿ ਪੁੱਤਰ, ਜ਼ਿੰਦਗੀ ਜਿਉਣ ਦੇ ਲਈ ਦੁਆਵਾਂ ਅਸੀਸਾਂ ਨਹੀਂ, ਪੈਸੇ ਦੀ ਲੋੜ ਆ, ਕਿਉਂਕਿ ਜਦੋਂ ਬੰਦੇ ਨੂੰ ਭੁੱਖ ਲੱਗਦੀ ਆ ਤਾਂ ਰੋਟੀ ਖਾਣੀ ਪੈਂਦੀ ਆ, ਦੁਆਵਾਂ ਅਸੀਸਾਂ ਦੇ ਨਾਲ ਢਿੱਡ ਨਹੀਂ ਭਰਦਾ। ਪਰ ਕਹਿੰਦੇ ਇਹ ਲੜਕੇ ਦੇ ਉੱਤੇ ਕੋਈ ਅਸਰ ਨਾ ਹੁੰਦਾ, ਕਿਉਂਕਿ ਸੇਵਾ ਕਰਨੀ ਇਹਦੇ ਰੂਹ ਦੀ ਖੁਰਾਕ ਬਣ ਗਈ। ਕਹਿੰਦੇ ਇੱਕ ਦਿਨ ਇਹ ਚਾਰੇ ਜਾਣੇ ਜਦੋਂ ਕੰਮ ਤੇ ਚੱਲੇ ਤਾਂ ਰਸਤੇ ਦੇ ਵਿੱਚ ਇੱਕ ਬੜੀ ਹੀ ਪਿਆਰੀ ਚਿੜੀ ਜੋ ਕਿ ਜ਼ਖਮੀ ਹੋਈ ਡਿੱਗੀ ਪਈ ਸੀ। ਕਹਿੰਦੇ ਜਦ ਇਸ ਲੜਕੇ ਦਾ ਧਿਆਨ ਉਹ ਚਿੜੀ ਤੇ ਪਿਆ ਤਾਂ ਇਹਨੇ ਜਲਦੀ ਦੇ ਨਾਲ ਉਸ ਚਿੜੀ ਨੂੰ ਚੁੱਕ ਲਿਆ। ਪਿਤਾ ਜੀ ਨੇ ਦੇਖਿਆ ਤਾਂ ਪਿਤਾ ਜੀ ਨੇ ਡਾਂਟਦੇ ਹੋਏ ਕਿਹਾ ਕਿ ਇਹਨੂੰ ਇੱਥੇ ਛੱਡ ਕੇ ਮੇਰੇ ਨਾਲ ਕੰਮ ਤੇ ਤੁਰ ਪਾ। ਪਰ ਕਹਿੰਦੇ ਇਹ ਆਪਣੇ ਪਿਤਾ ਜੀ ਦੇ ਨਾਲ ਕੰਮ ਤੇ ਨਾ ਗਿਆ। ਕਹਿਣ ਲੱਗਾ, ਪਿਤਾ ਜੀ ਮੈਂ ਪਹਿਲਾਂ ਇਹਦੀ ਮਲਮ ਪੱਟੀ ਕਰ ਲਵਾਂ, ਫਿਰ ਮੈਂ ਹੁਣੇ ਹੀ ਤੁਹਾਡੇ ਮਗਰੇ ਮਗਰ ਕੰਮ ਤੇ ਆ ਜਾਵਾਂਗਾ। ਪਿਤਾ ਜੀ ਨੇ ਕਿਹਾ ਕਿ ਜਲਦੀ ਆ ਜਾਵੀਂ, ਤਾਂ ਕਹਿਣ ਲੱਗਾ ਠੀਕ ਹੈ, ਮੈਂ ਹੁਣੇ ਹੀ ਆਇਆ। ਪਰ ਕਹਿੰਦੇ ਸਾਰਾ ਦਿਨ ਬੀਤ ਗਿਆ, ਪਿਤਾ ਜੀ ਉੱਥੇ ਕੰਮ ਤੇ ਉਡੀਕਦੇ ਰਹੇ, ਪਰ ਇਹ ਲੜਕਾ ਚਿੜੀ ਦੀ ਦੇਖਭਾਲ ਵਿੱਚ ਲੱਗਾ ਰਿਹਾ। ਪਹਿਲਾਂ ਵੈਦ ਜੀ ਕੋਲ ਲੈ ਕੇ ਗਿਆ, ਇਹਦੀ ਮਲਮ ਪੱਟੀ ਕਰਵਾਈ, ਫਿਰ ਕਦੇ ਇਹਨੂੰ ਦਾਣਾ ਖਵਾ, ਕਦੇ ਪਾਣੀ ਪਿਲਾ, ਸਾਰਾ ਦਿਨ ਇਹਦੀ ਸੇਵਾ ਦੇ ਵਿੱਚ ਲੰਘ ਗਿਆ। ਪਿਤਾ ਜੀ ਬਹੁਤ ਗੁੱਸੇ ਵਿੱਚ ਸਨ ਕਿ ਅੱਜ ਪੂਰਾ ਦਿਨ ਕੰਮ ਤੇ ਨਹੀਂ ਆਇਆ। ਘਰ ਆਉਂਦਿਆਂ ਸਾਰ ਹੀ ਪਿਤਾ ਜੀ ਨੇ ਇਹਨੂੰ ਡਾਂਟਣਾ ਸ਼ੁਰੂ ਕਰ ਦਿੱਤਾ। ਗੁੱਸੇ ਦੇ ਵਿੱਚ ਆ ਕੇ ਇਹਨੂੰ ਘਰੋਂ ਬਾਹਰ ਕੱਢ ਦਿੱਤਾ, ਕਿਹਾ ਕਿ ਜਾ, ਹੁਣ ਤੇਰੇ ਲਈ ਇਸ ਘਰ ਵਿੱਚ ਥਾਂ ਨਹੀਂ ਆ, ਅਸੀਂ ਤੈਨੂੰ ਵਿਹਲੇ ਨੂੰ ਰੋਟੀ ਨਹੀਂ ਖਵਾ ਸਕਦੇ, ਬਾਹਰ ਰਹਿ ਅਤੇ ਜਿਹੜੀਆਂ ਤੂੰ ਦੁਆਵਾਂ ਅਸੀਸਾਂ ਕਮਾਈਆਂ ਨੇ ਨਾ ਉਹ ਹੀ ਖਾਵੀਂ। ਕਹਿੰਦੇ ਇਹ ਕਹਿ ਕੇ ਪਿਤਾ ਜੀ ਨੇ ਘਰੋਂ ਬਾਹਰ ਕੱਢ ਦਿੱਤਾ ਅਤੇ ਘਰੋਂ ਜਾਂਦੇ ਹੋਏ ਇਹਨੂੰ ਉਹ ਚਿੜੀ ਵੀ ਫੜਾ ਦਿੱਤੀ, ਕਿਹਾ ਜਾ ਇਹ ਚਿੜੀ ਨੂੰ ਵੀ ਨਾਲ ਲੈ ਜਾ, ਜਿੰਨੀ ਮਰਜ਼ੀ ਇਹਦੀ ਸੇਵਾ ਕਰੀ, ਹੁਣ ਤੈਨੂੰ ਇਹਦੀਆਂ ਦੁਆਵਾਂ ਅਸੀਸਾਂ ਦੀ ਜ਼ਿਆਦਾ ਲੋੜ ਪਵੇਗੀ। ਕਹਿੰਦੇ ਉਹ ਲੜਕੇ ਨੇ ਉਹ ਚਿੜੀ ਨੂੰ ਫੜਿਆ ਅਤੇ ਘਰੋਂ ਬਾਹਰ ਨਿਕਲ ਗਿਆ। ਅੱਧੀ ਰਾਤ ਦਾ ਸਮਾਂ, ਤੁਰਦਾ ਜਾ ਰਿਹਾ। ਕਹਿੰਦੇ ਤੁਰਦਿਆਂ ਤੁਰਦਿਆਂ ਸਾਰੀ ਰਾਤ ਬੀਤ ਗਈ। ਕਹਿੰਦੇ ਹੁਣ ਦਿਨ ਚੜ੍ਹਨ ਵਾਲਾ ਸੀ ਤਾਂ ਇਹ ਇੱਕ ਥਾਂ ਤੇ ਬੈਠ ਗਿਆ, ਭਜਨ ਬੰਦਗੀ ਕਰਨ ਲੱਗਾ। ਆਪਣੀ ਚਿੜੀ ਨੂੰ ਵੀ ਕੋਲ ਹੀ ਰੱਖ ਲਿਆ। ਕਹਿੰਦੇ ਅੱਖਾਂ ਬੰਦ ਕਰਕੇ ਪਰਮਪਿਤਾ ਪਰਮਾਤਮਾ ਨੂੰ ਯਾਦ ਕਰ ਰਿਹਾ ਏ। ਕੁਝ ਦੇਰ ਭਜਨ ਬੰਦਗੀ ਕਰਨ ਤੋਂ ਬਾਅਦ ਜਦ ਅੱਖਾਂ ਖੋਲ੍ਹੀਆਂ ਤਾਂ ਆਪਣੇ ਆਸ-ਪਾਸ ਦੇਖਿਆ, ਉਹ ਚਿੜੀ ਉਹਦੇ ਕੋਲ ਨਹੀਂ ਸੀ। ਇਹ ਘਬਰਾ ਗਿਆ, ਸੋਚਣ ਲੱਗਾ ਵੀ ਕਿਤੇ ਚਿੜੀ ਨੂੰ ਕੋਈ ਜਾਨਵਰ ਤਾਂ ਨਹੀਂ ਖਾ ਗਿਆ। ਇਸ ਕਰਕੇ ਇਹ ਆਸ-ਪਾਸ ਚਿੜੀ ਨੂੰ ਲੱਭਣ ਲੱਗ ਗਿਆ। ਕਹਿੰਦੇ ਕਿ ਇਹਦੇ ਕੰਨਾਂ ਦੇ ਵਿੱਚ ਉਸ ਚਿੜੀ ਦੀ ਆਵਾਜ਼ ਪਈ ਤਾਂ ਇਹ ਉਸ ਆਵਾਜ਼ ਦਾ ਪਿੱਛਾ ਕਰਦਾ ਕਰਦਾ ਉਸੇ ਪਾਸੇ ਨੂੰ ਤੁਰ ਪਿਆ ਜਿੱਧਰ ਨੂੰ ਆਵਾਜ਼ ਆ ਰਹੀ ਸੀ। ਕਹਿੰਦੇ ਇਹਨੂੰ ਚਿੜੀ ਤਾਂ ਨਾ ਲੱਭੀ, ਪਰ ਇਹਨੂੰ ਰਾਜੇ ਦੇ ਸੈਨਿਕਾਂ ਨੇ ਫੜ ਲਿਆ, ਕਿਉਂਕਿ ਇਹ ਰਾਜੇ ਦੇ ਨਗਰ ਵਿੱਚ ਪ੍ਰਵੇਸ਼ ਕਰ ਚੁੱਕਾ ਸੀ। ਜਦੋਂ ਰਾਜੇ ਦੇ ਸੈਨਿਕਾਂ ਨੇ ਇਹਨੂੰ ਫੜ ਲਿਆ ਤਾਂ ਇਹਨੇ ਬਹੁਤ ਮਿੰਨਤਾਂ ਤਰਲੇ ਕੀਤੇ ਕਿ ਮੈਂ ਕੋਈ ਗਲਤ ਬੰਦਾ ਨਹੀਂ ਆ, ਮੈਂ ਕੋਈ ਗਲਤ ਕੰਮ ਨਹੀਂ ਸੀ ਕਰ ਰਿਹਾ, ਮੈਂ ਤਾਂ ਇੱਕ ਜ਼ਖਮੀ ਚਿੜੀ ਨੂੰ ਲੱਭ ਰਿਹਾ ਸਾਂ। ਪਰ ਕਹਿੰਦੇ ਰਾਜੇ ਦੇ ਸੈਨਿਕ ਕੁਝ ਨਾ ਬੋਲੇ, ਸਿੱਧਾ ਲਿਜਾ ਕੇ ਰਾਜੇ ਦੇ ਦਰਬਾਰ ਵਿੱਚ ਪੇਸ਼ ਕਰ ਦਿੱਤਾ। ਇਹਨੇ ਰਾਜੇ ਦੇ ਸਾਹਮਣੇ ਵੀ ਹੱਥ ਜੋੜ ਕੇ ਬੇਨਤੀ ਕੀਤੀ, ਰਾਜਾ ਜੀ ਮੈਂ ਚੋਰ ਨਹੀਂ ਆ, ਮੈਂ ਕੋਈ ਗਲਤ ਬੰਦਾ ਨਹੀਂ ਆ, ਮੇਰੇ ਤੇ ਯਕੀਨ ਕਰੋ, ਮੈਂ ਤਾਂ ਜ਼ਖਮੀ ਚਿੜੀ ਨੂੰ ਲੱਭ ਰਿਹਾ ਸਾਂ, ਉਹ ਮੇਰੇ ਕੋਲ ਹੀ ਬੈਠੀ ਸੀ, ਪਤਾ ਨਹੀਂ ਕਿੱਥੇ ਚਲੀ ਗਈ। ਕਹਿੰਦੇ ਰਾਜਾ ਜੀ ਮੁਸਕਰਾਉਂਦੇ ਹੋਏ ਇਸ ਲੜਕੇ ਦੇ ਕੋਲ ਆਏ ਅਤੇ ਕਹਿਣ ਲੱਗੇ, ਨੌਜਵਾਨਾ ਘਬਰਾ ਨਾ, ਮੈਨੂੰ ਪਤਾ ਏ ਤੂੰ ਚੋਰ ਨਹੀਂ ਆ, ਬਲਕਿ ਤੂੰ ਤਾਂ ਇਸ ਦੇਸ਼ ਦਾ ਰਾਜਾ ਹੈ। ਇਹ ਕਹਿ ਕੇ ਰਾਜੇ ਨੇ ਆਪਣਾ ਮੁਕਟ ਉਤਾਰ ਕੇ ਉਹਦੇ ਸਿਰ ਦੇ ਉੱਤੇ ਰੱਖ ਦਿੱਤਾ ਅਤੇ ਉਹਨੂੰ ਆਪਣੇ ਦੇਸ਼ ਦਾ ਰਾਜਾ ਐਲਾਨ ਦਿੱਤਾ। ਨਾਲ ਹੀ ਦੱਸਿਆ, ਕਿਹਾ ਕਿ ਮੇਰੇ ਘਰ ਔਲਾਦ ਨਹੀਂ ਆ, ਇਸ ਕਰਕੇ ਮੈਨੂੰ ਆਪਣੇ ਉੱਤਰਾਧਿਕਾਰੀ ਦੀ ਬਹੁਤ ਚਿੰਤਾ ਸੀ। ਮੈਨੂੰ ਸਮਝ ਨਹੀਂ ਸੀ ਆ ਰਹੀ ਕਿ ਮੈਂ ਆਪਣਾ ਰਾਜ ਭਾਗ ਕਿਸ ਨੂੰ ਸੌਂਪਾਂ। ਤਾਂ ਮੇਰੇ ਰਾਜਗੁਰੂ ਨੇ ਮੈਨੂੰ ਸਲਾਹ ਦਿੱਤੀ ਕਿ ਰਾਜਾ ਜੀ, ਜੋ ਵੀ ਕੱਲ੍ਹ ਨੂੰ ਅੰਮ੍ਰਿਤ ਵੇਲੇ ਤੇਰੇ ਨਗਰ ਦੇ ਵਿੱਚ ਪਹਿਲਾ ਪ੍ਰਵੇਸ਼ ਕਰੇਗਾ, ਭਾਵ ਕਿ ਜੋ ਵੀ ਮਨੁੱਖ ਅੰਮ੍ਰਿਤ ਵੇਲੇ ਦੇ ਵਿੱਚ ਸਭ ਤੋਂ ਪਹਿਲਾਂ ਇਸ ਨਗਰ ਦੇ ਵਿੱਚ ਆਵੇਗਾ, ਤੁਸੀਂ ਉਸੇ ਨੂੰ ਹੀ ਆਪਣਾ ਰਾਜਾ ਘੋਸ਼ਿਤ ਕਰ ਦਿਓ ਜੇ, ਆਪਣਾ ਉੱਤਰਾਧਿਕਾਰੀ ਚੁਣ ਲਿਓ। ਤਾਂ ਪੁੱਤਰ, ਤੂੰ ਸਭ ਤੋਂ ਪਹਿਲਾਂ ਅੱਜ ਇਸ ਨਗਰ ਦੇ ਵਿੱਚ ਪ੍ਰਵੇਸ਼ ਕੀਤਾ ਹੈ, ਇਸ ਕਰਕੇ ਤੈਨੂੰ ਇਸ ਦੇਸ਼ ਦਾ ਰਾਜਾ ਬਣਾ ਦਿੱਤਾ ਹੈ, ਮੈਂ ਆਪਣਾ ਉੱਤਰਾਧਿਕਾਰੀ ਚੁਣ ਲਿਆ ਹੈ। ਉਸ ਨੌਜਵਾਨ ਨੇ ਕਿਹਾ, ਰਾਜਾ ਜੀ, ਮੈਂ ਤਾਂ ਜ਼ਖਮੀ ਚਿੜੀ ਦਾ ਪਿੱਛਾ ਕਰਦਾ ਕਰਦਿਆਂ ਇਸ ਨਗਰ ਦੇ ਵਿੱਚ ਪ੍ਰਵੇਸ਼ ਕਰ ਗਿਆ। ਮੈਨੂੰ ਕਿਸੇ ਗੱਲ ਦਾ ਨਹੀਂ ਸੀ ਪਤਾ, ਮੈਨੂੰ ਤਾਂ ਉਹ ਜ਼ਖਮੀ ਚਿੜੀ ਦੀ ਚਿੰਤਾ ਸੀ, ਪਤਾ ਨਹੀਂ ਉਹ ਕਿੱਥੇ ਹੋਵੇਗੀ, ਕੋਈ ਜਾਨਵਰ ਹੀ ਨਾ ਉਹਨੂੰ ਖਾ ਗਿਆ ਹੋਵੇ। ਕਹਿੰਦੇ ਕੋਲ ਖੜੇ ਰਾਜਗੁਰੂ ਨੇ ਕਿਹਾ, ਪੁੱਤਰ, ਉਹ ਚਿੜੀ ਨਹੀਂ, ਉਹ ਤਾਂ ਤੇਰੇ ਕੋਈ ਨੇਕ ਕੰਮ ਸਨ ਜੋ ਤੈਨੂੰ ਇੱਥੇ ਖਿੱਚ ਕੇ ਲੈ ਆਏ, ਅਤੇ ਸਾਨੂੰ ਇਹ ਜਾਣ ਕੇ ਬੜੀ ਖੁਸ਼ੀ ਹੋਈ ਕਿ ਤੇਰੇ ਮਨ ਦੇ ਵਿੱਚ ਸਭ ਜੀਆਂ ਦੇ ਲਈ ਕਿੰਨੀ ਤਰਸ ਦਇਆ ਦੀ ਭਾਵਨਾ ਹੈ। ਤੂੰ ਇੱਕ ਰਹਿਮ ਦਿਲ, ਨੇਕ ਦਿਲ ਇਨਸਾਨ ਆ, ਸਾਨੂੰ ਇੱਦਾਂ ਦਾ ਹੀ ਰਾਜਾ ਚਾਹੀਦਾ ਸੀ। ਇਹ ਕਹਿ ਕੇ ਰਾਜਗੁਰੂ ਅਤੇ ਰਾਜਾ ਜੀ ਨੇ ਉਸ ਨੂੰ ਤਖਤ ਦੇ ਉੱਤੇ ਬਿਠਾ ਦਿੱਤਾ। ਸੋ ਇਹ ਕਹਾਣੀ ਸੁਣਾ ਕੇ ਬਜ਼ੁਰਗ ਸਾਨੂੰ ਇਹੋ ਸਮਝਾਉਂਦੇ ਸਨ ਕਿ ਪੁੱਤਰ, ਸਾਡੇ ਕੀਤੇ ਹੋਏ ਨੇਕ ਕੰਮ, ਚੰਗੇ ਕੰਮ ਕਿਸੇ ਨਾ ਕਿਸੇ ਰੂਪ ਦੇ ਵਿੱਚ ਸਾਡੇ ਸਾਹਮਣੇ ਆ ਹੀ ਜਾਂਦੇ ਆ। ਬੰਦੇ ਦੇ ਚੰਗੇ ਕਰਮ ਹੀ ਉਹਨੂੰ ਤਖਤ ਤੇ ਬਿਠਾਉਂਦੇ ਨੇ। ਸੋ ਇਹ ਕਹਾਣੀ ਤੋਂ ਆਪਾਂ ਵੀ ਇਹੋ ਸਿੱਖਿਆ ਲੈਣੀ ਆ ਕਿ ਜ਼ਿੰਦਗੀ ਦੇ ਵਿੱਚ ਦੁਨਿਆਵੀ ਕੰਮ ਧੰਦੇ ਕਰਦਿਆਂ ਹੋਇਆਂ, ਦੁਨਿਆਵੀ ਕਮਾਈ ਕਰਦਿਆਂ ਹੋਇਆਂ ਨਾਲ ਨਾਲ ਨੇਕ ਕੰਮ ਕਰਕੇ ਨੇਕ ਕਮਾਈ ਵੀ ਇਕੱਠੀ ਕਰਨੀ ਆ, ਦੁਆਵਾਂ ਅਸੀਸਾਂ ਵੀ ਕਮਾਉਣੀਆਂ ਨੇ, ਆਪਣੀਆਂ ਜੋ ਵੀ ਜ਼ਿੰਮੇਵਾਰੀਆਂ ਨੇ, ਆਪਣੇ ਕੰਮ ਧੰਦੇ ਵੀ ਭੁਗਤਾਉਣੇ ਆ। ਗੁਰੂ ਸਾਹਿਬ ਜੀ ਨੇ ਸਾਨੂੰ ਆਪਣੀ ਕੀਤੀ ਹੋਈ ਕਿਰਤ ਕਮਾਈ ਦੇ ਵਿੱਚੋਂ ਦਸਵੰਧ ਕੱਢਣ ਨੂੰ ਕਿਹਾ ਹੈ ਅਤੇ ਉਹ ਦਸਵੰਧ ਦੇ ਨਾਲ ਆਪਣੇ ਹੱਥੀਂ ਜਿੱਥੇ ਮਰਜ਼ੀ ਆਪਾਂ ਸੇਵਾ ਕਰ ਸਕਦੇ ਹਾਂ। ਸਤਿਗੁਰੂ ਸੱਚੇ ਪਾਤਸ਼ਾਹ ਵੱਲੋਂ ਪੂਰੀ ਖੁੱਲ੍ਹ ਆ, ਕਿਤੇ ਵੀ ਕੋਈ ਦੀਨ ਦੁਖੀਆ ਦਰਦ ਦੇ ਵਿੱਚ ਮਿਲਦਾ ਏ ਤਾਂ ਉਹਦੀ ਮਦਦ ਕਰਕੇ ਆਪਾਂ ਆਪਣਾ ਚੰਗਾ ਕਰਮ ਬਣਾ ਸਕਦੇ ਹਾਂ। ਅਤੇ ਜ਼ਰੂਰੀ ਨਹੀਂ ਆ ਕਿ ਆਪਾਂ ਕਿਸੇ ਦੀ ਮਦਦ ਪੈਸੇ ਦੇ ਨਾਲ ਹੀ ਕਰ ਸਕਦੇ ਹਾਂ, ਹੱਥੀਂ ਮਦਦ ਕਰ ਸਕਦੇ ਹਾਂ, ਕਿਸੇ ਨੂੰ ਚੰਗੀ ਸਲਾਹ ਦੇ ਸਕਦੇ ਹਾਂ, ਕਿਸੇ ਰੋਂਦੇ ਹੋਏ ਨੂੰ ਹਸਾ ਸਕਦੇ ਹਾਂ। ਬਸ ਭਲਾ ਕਰਨਾ ਹੈ, ਬਸ ਮਨ ਵਿੱਚ ਭਲੇ ਦੀ ਤਰਸ ਦੀ ਭਾਵਨਾ ਰੱਖਣੀ ਆ। ਅਤੇ ਖਾਸ ਕਰਕੇ ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਬਣਾਏ ਹੋਏ ਇਹ ਬੇਜ਼ਬਾਨੇ ਜੀਵਾਂ ਦੇ ਵੱਲ ਤਾਂ ਜ਼ਿਆਦਾ ਧਿਆਨ ਦੇਣਾ ਹੈ, ਕਿਉਂਕਿ ਇਹ ਮੂੰਹੋਂ ਬੋਲ ਕੇ ਸਾਨੂੰ ਕੁਝ ਦੱਸ ਨਹੀਂ ਸਕਦੇ, ਪਰ ਦੁੱਖ ਦਰਦ ਇਹਨਾਂ ਨੂੰ ਵੀ ਹੁੰਦਾ ਏ, ਭੁੱਖ ਪਿਆਸ ਇਹਨਾਂ ਨੂੰ ਵੀ ਲੱਗਦੀ ਆ, ਤਾਂ ਇਹਨਾਂ ਦੇ ਮਦਦਗਾਰ ਜ਼ਰੂਰ ਬਣਨਾ ਹੈ। ਅਤੇ ਜਦੋਂ ਵੀ ਇਹਨਾਂ ਦੀ ਮਦਦ ਕਰੋ ਨਾ, ਇਹੀ ਸੋਚਣਾ ਵੀ ਅਸੀਂ ਆਪਣੀ ਮਦਦ ਕਰ ਰਹੇ ਹਾਂ, ਕਿਉਂਕਿ ਮਹਾਂਪੁਰਖ ਜੀ ਕਹਿੰਦੇ ਇਹ ਤਾਂ ਸਾਡੇ ਘਰ ਦਾ ਇੱਕ ਦਾਣਾ ਖਾ ਕੇ ਵੀ ਸਾਨੂੰ ਪਤਾ ਨਹੀਂ ਕਿੰਨੀਆਂ ਦੁਆਵਾਂ ਅਸੀਸਾਂ ਦੇ ਕੇ ਜਾਂਦੇ ਆ। ਤਾਂ ਜਿੱਥੇ ਵੀ ਕੋਈ ਪੰਛੀ ਪਰਿੰਦਾ ਮਿਲੇ, ਖਾਸ ਕਰਕੇ ਗਰਮੀ ਦੇ ਦਿਨਾਂ ਦੇ ਵਿੱਚ, ਹੁਣ ਇਹਨਾਂ ਨੂੰ ਸਾਡੀ ਮਦਦ ਦੀ ਜ਼ਿਆਦਾ ਲੋੜ ਆ। ਬੰਦਾ ਇੱਕ ਵੇਲੇ ਭੋਜਨ ਤੋਂ ਬਿਨਾਂ ਰਹਿ ਸਕਦਾ ਹੈ, ਪਰ ਪਾਣੀ ਤੋਂ ਬਿਨਾਂ ਇਹਨਾਂ ਦਿਨਾਂ ਦੇ ਵਿੱਚ ਗੁਜ਼ਾਰਾ ਨਹੀਂ ਆ। ਅਤੇ ਖਾਸ ਕਰਕੇ ਇਹ ਪੰਛੀ ਪਰਿੰਦਿਆਂ ਦਾ ਤਾਂ ਬਹੁਤ ਜ਼ਿਆਦਾ ਬੁਰਾ ਹਾਲ ਹੋ ਰਿਹਾ ਏ। ਪਤਾ ਨਹੀਂ ਕਿੰਨੇ ਪੰਛੀ ਪਰਿੰਦੇ ਗਰਮੀਆਂ ਦੇ ਦਿਨਾਂ ਦੇ ਵਿੱਚ ਪਿਆਸੇ ਹੀ ਮਰ ਜਾਂਦੇ ਨੇ। ਤਾਂ ਆਪਾਂ ਇਹਨਾਂ ਦੀ ਮਦਦ ਕਰਨੀ ਹੈ। ਜਦੋਂ ਵੀ ਸਾਡੇ ਘਰ ਦੇ ਵਿੱਚ ਕੋਈ ਪੰਛੀ ਪਰਿੰਦਾ ਆਉਂਦਾ ਹੈ ਨਾ, ਉਦੋਂ ਖਾਸ ਕਰਕੇ ਧਿਆਨ ਦਿਓ, ਜਲਦੀ ਦੇ ਨਾਲ ਉਹਨਾਂ ਨੂੰ ਕੋਈ ਨਾ ਕੋਈ ਖਾਣ ਨੂੰ ਚੀਜ਼ ਪਾ ਦਿਓ, ਦਾਣਾ ਪਾ ਦਿਓ, ਨਾਲ ਹੀ ਇੱਕ ਭਾਂਡੇ ਦੇ ਵਿੱਚ ਪਾਣੀ ਭਰ ਕੇ ਰੱਖ ਦਿਓ। ਉਹ ਦਾਣਾ ਖਾ ਕੇ ਪਾਣੀ ਪੀ ਕੇ ਪਤਾ ਨਹੀਂ ਸਾਨੂੰ ਕਿੰਨੀਆਂ ਦੁਆਵਾਂ ਅਸੀਸਾਂ ਦੇ ਕੇ ਜਾਵੇਗਾ। ਆਪਣੇ ਘਰ ਦੀਆਂ ਛੱਤਾਂ ਦੇ ਉੱਤੇ ਇੱਕ ਦੋ ਭਾਂਡੇ ਰੋਜ਼-ਰੋਜ਼ ਪਾਣੀ ਦੇ ਭਰ ਕੇ ਰੱਖਣੇ ਆ। ਇਹ ਸੇਵਾ ਕਰਨ ਦੇ ਉੱਤੇ ਕੋਈ ਪੈਸਾ ਨਹੀਂ ਲੱਗਣਾ, ਬਸ ਥੋੜ੍ਹੀ ਜਿਹੀ ਹਿੰਮਤ ਦੀ ਲੋੜ ਆ। ਅਤੇ ਸੱਚ ਕਰਕੇ ਜਾਣਿਓ ਜੇ ਸਾਡੇ ਵੱਲੋਂ ਕੀਤਾ ਹੋਇਆ ਇਹ ਕੰਮ ਸਾਡੇ ਪਤਾ ਨਹੀਂ ਕਿੰਨੇ ਕਰਮ ਸਵਾਰ ਦੇਵੇਗਾ। ਸੋ ਮੁੱਕਦੀ ਗੱਲ ਇਹ ਆ, ਅੱਜ ਦੀ ਵੀਡੀਓ ਬਣਾਉਣ ਦਾ ਮੇਨ ਮਕਸਦ ਇਹ ਆ ਕਿ ਆਪਾਂ ਇਹ ਗਰਮੀਆਂ ਦੇ ਦਿਨਾਂ ਦੇ ਵਿੱਚ ਜਿੰਨਾ ਹੋ ਸਕੇ ਇਹ ਪੰਛੀ ਪਰਿੰਦਿਆਂ ਵੱਲ ਧਿਆਨ ਦੇਣਾ ਹੈ, ਜੀਵ ਜੰਤੂਆਂ ਵੱਲ। ਜੇ ਇਹਨਾਂ ਦੇ ਲਈ ਆਪਾਂ ਜ਼ਿਆਦਾ ਕੁਝ ਨਹੀਂ ਕਰ ਸਕਦੇ, ਘੱਟੋ ਘੱਟ ਪਾਣੀ ਦੇ ਨਾਲ ਸੇਵਾ ਕਰ ਸਕਦੇ ਆ ਨਾ। ਹੁਣ ਪੰਜਵੇਂ ਪਾਤਸ਼ਾਹ ਜੀ ਦਾ ਸ਼ਹੀਦੀ ਦਿਨ ਆ ਰਿਹਾ ਏ। ਸ਼ਹੀਦੀ ਦਿਨ ਨੂੰ ਮੁੱਖ ਰੱਖਦਿਆਂ ਹੋਇਆਂ ਕਈ ਥਾਵਾਂ ਤੇ ਛਬੀਲਾਂ ਲੱਗੀਆਂ ਨੇ, ਤਾਂ ਇੱਕ ਛਬੀਲ ਆਪਾਂ ਆਪਣੇ ਘਰ ਦੇ ਵਿੱਚ ਵੀ ਲਾਈਏ ਇਹਨਾਂ ਪੰਛੀ ਪਰਿੰਦਿਆਂ ਦੇ ਲਈ। ਸਤਿਗੁਰ ਸੱਚੇ ਪਾਤਸ਼ਾਹ ਸਾਡੇ ਤੇ ਬਹੁਤ ਕਿਰਪਾ ਕਰਨਗੇ। ਇਹ ਬੇਨਤੀ ਹੱਥ ਜੋੜ ਕੇ ਆ, ਆਪਣੇ ਘਰ ਦੀਆਂ ਛੱਤਾਂ ਦੇ ਉੱਤੇ ਪਾਣੀ ਭਰ ਕੇ ਰੱਖੋ, ਥੋੜ੍ਹਾ ਥੋੜ੍ਹਾ ਨਾਲ ਕੋਈ ਦਾਣਾ ਪਾ ਕੇ ਰੱਖੋ, ਤਾਂ ਜੋ ਕੋਈ ਵੀ ਭੁੱਖਾ ਪਿਆਸਾ ਪੰਛੀ ਆਵੇ ਸਾਡੇ ਘਰ ਦੇ ਵਿੱਚ ਆ ਕੇ ਉਹ ਆਪਣੀ ਭੁੱਖ ਪਿਆਸ ਮਿਟਾ ਸਕੇ। ਅਤੇ ਸੱਚ ਕਰਕੇ ਜਾਣਿਓ ਜੇ, ਉਹ ਜਾਂਦਾ ਹੋਇਆ ਸਾਨੂੰ ਬਹੁਤ ਦੁਆਵਾਂ ਅਸੀਸਾਂ ਦੇ ਕੇ ਜਾਵੇਗਾ। ਜਦੋਂ ਕੋਈ ਵੀ ਮਨੁੱਖ ਕਿਸੇ ਜੀਵ ਜੰਤੂ ਦੀ ਮਦਦ ਕਰਦਾ ਹੈ, ਸੇਵਾ ਕਰਦਾ ਹੈ ਨਾ, ਆਪਣੇ ਚੰਗੇ ਭਾਗ ਸਮਝੋ ਕਿ ਸਤਿਗੁਰ ਸੱਚੇ ਪਾਤਸ਼ਾਹ ਨੇ ਇਹ ਨੇਕ ਕੰਮ ਸਾਡੇ ਤੋਂ ਕਰਵਾਇਆ ਹੈ। ਕਰਮਾਂ ਵਾਲੇ ਨੇ ਉਹ ਜੀਵ ਜਿਨ੍ਹਾਂ ਦੇ ਮਨ ਦੇ ਵਿੱਚ ਤਰਸ ਦੀ, ਦਇਆ ਦੀ ਭਾਵਨਾ ਹੈ, ਜਿਨ੍ਹਾਂ ਨੂੰ ਕਿਸੇ ਦਾ ਦੁੱਖ ਦਰਦ ਵੇਖ ਕੇ ਖੁਦ ਨੂੰ ਦਰਦ ਹੁੰਦਾ ਏ। ਸੋ ਇਹ ਬੇਨਤੀਆਂ ਨੂੰ ਜ਼ਰੂਰ ਪ੍ਰਵਾਨ ਕਰਨਾ। ਜੇ ਅੱਜ ਦੀ ਇਹ ਵੀਡੀਓ ਤੁਹਾਨੂੰ ਚੰਗੀ ਲੱਗੀ ਹੈ ਤਾਂ ਇਹਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦਿਓ ਜੀ। ਪਰ ਜੇਕਰ ਵਿੱਚੋਂ ਕੋਈ ਵੀ ਗੱਲ ਤੁਹਾਨੂੰ ਚੰਗੀ ਨਾ ਲੱਗੀ ਹੋਵੇ ਤਾਂ ਫਿਰ ਆਪਣੀ ਛੋਟੀ ਜਾਂ ਵੱਡੀ ਭੈਣ ਸਮਝ ਕੇ ਮੈਨੂੰ ਮੁਆਫ ਕਰ ਦੇਣਾ। ਆਪਾਂ ਪਹਿਲਾਂ ਵੀ ਗੱਲ ਕੀਤੀ ਕਿ ਵੀਡੀਓ ਦੇ ਵਿੱਚ ਜੋ ਵੀ ਆਪਾਂ ਕਹਾਣੀਆਂ ਆਪ ਜੀ ਦੇ ਨਾਲ ਸਾਂਝੀਆਂ ਕਰਦੇ ਆ, ਉਹ ਭਾਵੇਂ ਬਜ਼ੁਰਗਾਂ ਪਾਸੋਂ ਸੁਣੀਆਂ ਨੇ ਜਾਂ ਕਿਸੇ ਕਿਤਾਬਾਂ ਦੇ ਵਿੱਚੋਂ ਪੜ੍ਹੀਆਂ ਨੇ, ਉਹ ਕਹਾਣੀਆਂ ਸੁਣਾਉਣ ਦੇ ਪਿੱਛੇ ਦਾ ਮਕਸਦ ਸਿਰਫ ਇਹ ਹੁੰਦਾ ਵੀ ਆਪਾਂ ਉਸ ਕਹਾਣੀ ਦੀ ਸਿੱਖਿਆ ਨੂੰ ਪਕੜ ਸਕੀਏ। ਕਹਾਣੀ ਦੀ ਸਿੱਖਿਆ ਵੱਲ ਜਾਣਾ ਹੈ, ਕਹਾਣੀ ਦੇ ਪਾਤਰਾਂ ਘਟਨਾਵਾਂ ਵੱਲ ਨਹੀਂ ਜਾਣਾ। ਪੁਰਾਣੇ ਸਮਿਆਂ ਦੇ ਵਿੱਚ ਬਜ਼ੁਰਗ ਕਹਾਣੀਆਂ ਦੇ ਰਾਹੀਂ ਹੀ ਆਪਣੇ ਬੱਚਿਆਂ ਨੂੰ ਕਿੰਨੀਆਂ ਵੱਡੀਆਂ ਵੱਡੀਆਂ ਸਿੱਖਿਆਵਾਂ ਦਿੰਦੇ ਸਨ, ਜੋ ਅੱਜ ਤੱਕ ਆਪਾਂ ਨੂੰ ਯਾਦ ਨੇ। ਕਹਾਣੀਆਂ ਦੇ ਰਾਹੀਂ ਸਾਡੇ ਦਿਲ ਦਿਮਾਗ ਦੇ ਵਿੱਚ ਉਹ ਗੱਲਾਂ ਬਿਠਾ ਦਿੱਤੀਆਂ ਜੋ ਜ਼ਿੰਦਗੀ ਭਰ ਕੰਮ ਆ ਰਹੀਆਂ ਨੇ।